ਤਾਂ ਪੰਜਾਬ ਦੇ ਵਿੱਚ ਚੱਲ ਰਹੀ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਨੂੰ ਤੇਜ਼ ਕਰਦੇ ਹੋਏ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਨੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਇਕੱਤੀ ਮਈ ਦੋ ਹਜ਼ਾਰ ਪੱਚੀ ਦੀ ਸੀਮਾ ਨਿਰਧਾਰਤ ਕੀਤੀ ਹੈ। ਡੀਜੀਪੀ ਗੌਰਵ ਯਾਦਵ ਨੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਜ਼ ਅਤੇ ਸੀਪੀਜ਼ ਨੂੰ ਸਖਤ ਹਦਾਇਤਾਂ ਦਿੱਤੀਆਂ ਨੇ ਤੇ ਠੋਸ ਕਾਰਜ ਯੋਜਨਾ ਬਣਾ ਕੇ ਨਸ਼ਾ ਤਸਕਰੀ ਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾਵੇ। ਇਸ ਮੁਹਿੰਮ ਦੀ ਸਮੀਖਿਆ ਇੱਕ ਨਿਰਧਾਰਤ ਸਮੇਂ ਬਾਅਦ ਕੀਤੀ ਜਾਵੇਗੀ, ਜਿਸ ਦੇ ਵਿੱਚ ਬਿਹਤਰ ਪ੍ਰਦਰਸ਼ਨ ਕਰਨ ਵਾਲੇ ਅਧਿਕਾਰੀਆਂ ਨੂੰ ਸਨਮਾਨਿਤ ਕੀਤਾ ਜਾਵੇਗਾ ਤੇ ਮਾੜੀ ਕਾਰਗੁਜ਼ਾਰੀ ਵਾਲੇ ਅਧਿਕਾਰੀਆਂ ਵਿਰੁੱਧ ਸਖਤ ਕਾਰਵਾਈ ਵੀ ਕੀਤੀ ਜਾਵੇਗੀ।
ਇੱਕ ਹਾਈ ਲੈਵਲ ਮੀਟਿੰਗ 'ਚ ਸੀਐਮ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਜਿਹੜੀ ਹੁਣ ਤੱਕ ਦੀ ਜਿਹੜੀ ਐਕਸ਼ਨ ਹੋਇਆ ਸੀਗਾ, ਉਸ ਦਾ ਰਿਵਿਊ ਕੀਤਾ ਸੀ ਤੇ ਉਸ ਤੋਂ ਬਾਅਦ ਇੱਕ ਵੈਲ ਕੰਸੀਡਰਡ ਡਿਸੀਜਨ ਲਿਆ ਗਿਆ ਹੈਗਾ on the basis of uh, assessing the availability of drugs in the street today all over the state and the uh, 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 means required to achieve. Uh, uh, Punjab Police has a glorious and proud tradition. Time and again, Punjab Police has pulled out the state with courage and determination out of severe crises. So we have asked all the field police officers, the S S Ps and C Ps, to lead this campaign personally from the front so that truly Punjab can be made uh, uh, Nasha Mukt and completely free from drugs. S S Ps and C Ps have been directed to plan and execute whatever necessary measures are to be taken and fix a target date at own level, but not later than thirty-first May. The objective is that uh, to cut all the supply lines before thirty-first May, and by which their area would be completely drug free. ਇੱਕ ਰਿਗਰਸ ਜਿਹੜਾ ਫੀਲਡ ਅਸੈਸਮੈਂਟ ਇਸ ਤੋਂ ਬਾਅਦ ਕੀਤਾ ਜਾਊਗਾ using intelligence, other sources, to determine what is the actual ground reality after thirty-first May. ਸੋ ਉਸ ਦੇ ਵਿੱਚ ਜਿਹੜੇ ਵੀ ਆਫੀਸਰਸ ਚੰਗਾ ਪਰਫਾਰਮ ਕਰਨਗੇ, ਚੰਗਾ ਕੰਮ ਕਰਨਗੇ, their good work will be rewarded, and uh, the officers who give false uh, claims or if their performance is not up to the mark, then accountability and responsibility would be fixed as per the jurisdictions. Uh, in a very professional way, ਇਹ ਜਿਹੜਾ ਏਮ ਹੈਗਾ ਕਿ ਇਹ ਪੰਜਾਬ ਪੁਲਿਸ ਇਸ ਨੂੰ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਅਚੀਵ ਕਰੂਗੀ। ਸੋ ਸਾਡਾ ਫੋਕਸ ਕੋਈ ਫਿਗਰ ਬੇਸਡ ਟਾਰਗੇਟਸ ਨਹੀਂ ਹੈਗੇ। ਸਾਡਾ ਫੋਕਸ ਹੈਗਾ complete breaking of supply chains to make drugs unavailable in the state. ਸੋ ਇਸ ਦੇ ਵਿੱਚ ਥਰੂ ਇਨਫੋਰਮੇਸ਼ਨ, ਥਰੂ ਇੰਟਰੋਗੇਸ਼ਨ, ਜਿਸ ਨੂੰ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਕਹਿੰਦੇ ਹੈਗੇ, so entire networks are to be unmasked, unveiled, and ਜਿਹੜੇ ਜਿਹੜੇ ਬੰਦੇ ਉਸ ਦੇ ਵਿੱਚ ਫਿਗਰ ਹੁੰਦੇ ਆ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਜਿਹੜਾ ਟਵਿਨ ਪਰਪਸ ਹੈਗਾ ਕਿ ਇੱਕ ਤੇ ਜਿਹੜੇ ਸਟਰੀਟ ਲੈਵਲ ਤੇ ਜਿਹੜੇ ਸਪਲਾਈ ਕਰ ਰਹੇ ਹੈਗੇ, ਜਿਹੜੇ ਪੈਡਲਰਸ ਐਂਡ ਸਪਲਾਇਰਸ, ਤੇ ਜਿਹੜੇ ਵੱਡੇ ਜਿਹੜੇ ਅ, ਜਿਸ ਨੂੰ ਅਸੀਂ ਡਰੱਗ ਬਿਗ ਫਿਸ਼ ਤੇ ਡਰੱਗ ਸ਼ਾਰਕਸ ਕਹਿੰਦੇ ਆ, ਤੇ ਉਹਨਾਂ ਤੇ ਸ਼ਿਕੰਜਾ ਕੱਸਿਆ ਜਾਊਗਾ। ਤੇ ਇੱਕ ਬੜਾ ਇਫੈਕਟਿਵ ਤਰੀਕਾ ਜਿਹੜੀ ਹੈ ਪੰਜਾਬ ਗਵਰਨਮੈਂਟ ਦੀ ਜਿਹੜੀ drug Safe Punjab Drug Helpline ਹੈਗੀ, ਇਸ ਦੇ ਵਿੱਚ ਜਿਹੜੀ ਟਿਪਸ ਆਉਂਦੀਆਂ, ਇਸ ਦੀ ਹੁਣ ਅਸੀਂ ਡੇਲੀ ਮੋਨੀਟਰਿੰਗ ਸ਼ੁਰੂ ਕੀਤੀ ਹੈ। ਇਨਫੈਕਟ ਸੀਐਮ ਸਾਹਿਬ ਪਰਸਨਲੀ ਚੈੱਕ ਕਰਦੇ ਹੈਗੇ ਕਿ ਕਿੰਨੇ ਐਫ ਆਈ ਆਰ ਇਸ ਦੇ ਦਰਜ ਹੋ ਗਏ, ਕਿੰਨੇ ਜਿਹੜੇ ਹੈਗੇ, ਰਿਜ਼ਲਟ ਕੀ ਹੋਇਆ, ਕਿੰਨੀ ਗ੍ਰਿਫਤਾਰੀਆਂ ਹੋਈਆਂ। ਸੋ ਇੱਕ ਬੜਾ ਇਫੈਕਟਿਵ ਮੈਕੈਨਿਜ਼ਮ ਇਹ ਸਾਬਿਤ ਹੋ ਰਿਹਾ ਹੈ, ਜਿਹੜੀ ਪਬਲਿਕ ਫੀਡਬੈਕ ਤੇ taking action against the trafficking at street level. ਤੇ ਦੂਜਾ ਜਿਹੜਾ ਸਾਡਾ ਜਿਹੜਾ ਮੈਕੈਨਿਜ਼ਮ ਹੈਗਾ, ਉਹ breaking the financial backbone of drug smuggling. Basically, we are focusing on three aspects, ਵੀ ਇੱਕ ਤੇ ਜਿਹੜੇ ਹਵਾਲਾ ਨੈਟਵਰਕਸ ਹੈਗੇ, ਉਹਨਾਂ ਨੂੰ ਡਿਸਮੈਂਟਲ ਕੀਤਾ ਜਾਵੇ। ਅਸੀਂ ਇਸ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਇਕੱਤੀ ਜਿਹੜੇ ਵੱਡੇ ਹਵਾਲਾ ਆਪਰੇਟਰਸ ਅਰੈਸਟ ਕੀਤੇ ਹੈਗੇ, ਅੱਠ ਕਰੋੜ ਤੋਂ ਜ਼ਿਆਦਾ ਜਿਹੜਾ ਹਵਾਲਾ ਮਨੀ ਜਿਹੜਾ ਹੈਗਾ ਉਹ ਉਹ ਸੀਜ਼ ਕੀਤਾ ਗਿਆ ਹੈ। ਤੇ ਇਸ ਦੇ ਵਿੱਚ ਜਿਹੜੇ ਪਾਕ ਸਮਗਲਰਸ, ਜਿਹੜੇ ਇੰਡੀਅਨ ਜਿਹੜੇ ਹਵਾਲਾ ਆਪਰੇਟਰਸ, ਉਹਨਾਂ ਨੂੰ ਅਰੈਸਟ ਕੀਤਾ ਗਿਆ। ਦੂਜਾ ਜਿਹੜਾ ਸਾਡਾ ਮੇਨ ਜਿਹੜਾ ਅ, ਉਹ ਹੈਗਾ, ਉਹ ਅਠਾਹਠ ਐਫ ਦੇ ਵਿੱਚ ਪ੍ਰਾਪਰਟੀਆਂ ਜਿਹੜੀਆਂ ਫਰੀਜ਼ ਕੀਤੀ ਜਾਣ। ਤੇ ਥਰਡ ਜਿਹੜਾ ਐਸ ਸੱਚ ਜਿਹੜੇ ਇਲੀਗਲ ਇਲੀਗਲੀ ਕੰਸਟਰਕਟਡ ਜਿਹੜੀ ਪ੍ਰਾਪਰਟੀਆਂ ਗਵਰਨਮੈਂਟ ਲੈਂਡ ਤੇ ਜਾਂ ਐਨਕਰੋਚਮੈਂਟ ਹੈ, ਜਿੱਥੇ ਕਿਤੇ ਬਿਲਡਿੰਗ ਬਾਇਲਾਜ਼ ਦੀ ਵਾਇਲੇਸ਼ਨ ਹੈਗੀ, ਉਸ ਦੇ ਵਿੱਚ ਜਿਹੜੀ ਕੰਸਰਨਡ ਜਿਹੜੀ ਸਿਵਲ ਅਥਾਰਟੀਜ਼ ਹੈਗੀ, ਉਹ ਦੇ ਆਈਡੈਂਟੀਫਾਈ ਦੀ ਬੈਕਗ੍ਰਾਉਂਡ ਚੈੱਕ ਕਰਕੇ ਕਿ ਉਹਨਾਂ ਦੇ ਵਿੱਚੋਂ ਕਿਹਨਾਂ ਦੇ ਖਿਲਾਫ ਐਨਡੀਪੀਐਸ ਐਕਟ ਦੇ ਵਿੱਚ ਕੇਸਿਸ ਦਰਜ ਹੈਗੇ, ਸੋ ਉਹਨਾਂ ਦੀ ਪ੍ਰਾਪਰਟੀਆਂ ਜਿਹੜੀਆਂ ਉਹ ਐਸ ਪਰ ਲਾਅ ਡਿਮੋਲਿਸ਼ ਕੀਤੀਆਂ ਜਾ ਰਹੀਆਂ। ਪ੍ਰੀਵੈਂਟਿਵ ਡਿਟੈਂਸ਼ਨ, ਜਿਹੜਾ ਪਿਟ ਐਨਡੀਪੀਐਸ ਐਕਟ ਹੈਗਾ, ਉਸ ਦੇ ਅੰਦਰ ਜਿਹੜੇ ਵੱਡੇ ਡਰੱਗ ਸਮਗਲਰ ਹੈਗੇ, ਉਹਨਾਂ ਦੀ ਪ੍ਰੀਵੈਂਟਿਵ ਡਿਟੈਂਸ਼ਨ ਕੀਤੀ ਜਾਊਗੀ। ਤੇ in fact, very recently, Transfer of Prisoners Act has been notified by the Punjab government after its uh, passing by the Punjab Vidhan Sabha, and the presidential assent has been uh, received. So we will also examine in consultation with other states ਕਿ ਕਿਹੜੇ ਸਾਡੇ ਇਸ ਤਰ੍ਹਾਂ ਦੇ ਜਿਹੜੇ ਮੁਲਜ਼ਮ ਹੈਗੇ, ਜਿਨ੍ਹਾਂ ਨੂੰ ਸਟੇਟ ਤੋਂ ਬਾਹਰ ਰੱਖਿਆ ਜਾਵੇ even during trial, so that ਇੱਕ ਡੈਟਰੈਂਸ ਹੋਊਗੀ। ਜਿਹੜਾ ਸੈਕਸ਼ਨ ਚੌਂਹਠ ਏ ਐਨਡੀਪੀਐਸ ਐਕਟ ਦਾ ਹੈਗਾ, ਉਸ ਦਾ ਬੜਾ ਕਾਰਗਰ ਇਸਤੇਮਾਲ ਹੁਣ ਕੀਤਾ ਜਾ ਰਿਹਾ ਹੈਗਾ ਫॉर ਜਿਹੜੇ ਸਮਾਲ, ਕਿਉਂਕਿ ਐਜ਼ ਅਰਲੀਅਰ ਸੈਡ ਕਿ this war against drugs is not about numbers. It is not about, we are not giving any targets to any officer. It is about qualitatively bringing down the availability of drugs on the streets. So ਇਸ ਲਈ ਜਿਹੜੇ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ, ਉਹਨਾਂ ਪ੍ਰਤੀ ਸਾਡਾ ਰਵੱਈਆ ਕੰਪੈਸ਼ਨੇਟ ਹੈ। ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਸਪੈਸ਼ਲ ਹਦਾਇਤ ਹੋਈ ਹੈ ਕਿ ਜਿਹੜੇ ਸਮਾਲ ਕੁਆਂਟੀਟੀ ਦੇ ਜਿਹੜੇ ਯੂਜ਼ਰਸ ਹੈਗੇ ਵੀ ਉਹਨਾਂ ਨੂੰ ਬੁੱਕ ਕਰਨ ਦੀ ਬਜਾਏ ਉਹਨਾਂ ਨੂੰ ਜਿਹੜਾ ਹੈਗਾ ਚੌਂਹਠ ਏ ਐਨਡੀਪੀਐਸ ਐਕਟ ਦਾ ਵਰਤੋਂ ਕਰਕੇ ਉਹਨਾਂ ਨੂੰ ਜਿਹੜਾ ਹੈਗਾ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਲਈ ਐਡਮਿਟ ਕੀਤਾ ਜਾਵੇ। There is zero tolerance for any use of force against the police. So using utmost restraint whenever a drug smuggler or any other criminal, ਜੇ ਉਹ ਪੁਲਿਸ ਤੇ ਫਾਇਰ ਕਰਦੇ ਹੈਗੇ ਤੇ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਫਾਇਰਸ ਬੈਕ, because ਜਿਹੜੀ ਇਹ ਡਰਾਈਵ ਅਗੇਂਸਟ ਡਰੱਗਸ ਹੈਗੀ, ਇਸ ਦੇ ਵਿੱਚ ਜਿਹੜਾ ਹੈਗਾ there will be ਨੋ ਜਿਹੜਾ ਹੈਗਾ ਕੋਈ ਕੁਤਾਹੀ ਨਹੀਂ ਅਹ, ਕੀਤੀ ਜਾਊਗੀ।
ਅ, ਇੱਕ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ due to meticulous investigation and monitoring, our A N T F chief Mister Kuldeep Singh is here, Nilabh Kishore ji ਹੈਗੇ, so Punjab has achieved ninety percent conviction rate in the N D P S Act in these uh, since March first in in the war against drugs. ਸਾਡੇ ਜਿਹੜੇ ਅਹ, ਅਹ, ਜਿਹੜੀ ਐਫ ਆਈ ਆਰ ਹੈਗੀਆਂ, I just come back and give you the figures. We have we have achieved eighty-nine point something uh, ਜਿਹੜੀ out of uh, eight hundred thirty-six decided cases, ਸੱਤ ਸੌ ਚੁਤਾਲੀ ਕੇਸਾਂ ਦੇ ਵਿੱਚ ਕਨਵਿਕਸ਼ਨ ਹੋਈ ਹੈ N D P S act ਦੇ ਸਿੰਸ ਮਾਰਚ ਫਸਟ, ਜਿਸ ਦੇ ਵਿੱਚ ਇੱਕ ਸੌ ਚੁਤਾਲੀ ਲੋਕਾਂ ਨੂੰ ਦਸ ਸਾਲ ਤੋਂ ਜ਼ਿਆਦਾ ਦੀ ਪਨਿਸ਼ਮੈਂਟ ਹੋਈ।